ਹੈਲੋ ਬੱਚਿਓ, welcome to my channel. ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਅੰਗਾਂ ਦੇ ਨਾਮ। ਸਭ ਤੋਂ ਪਹਿਲਾਂ ਸੱਸੇ ਸਿਹਾਰੀ ਰਾਰਾ ਸਿਰ, ਗੱਗਾ ਰਾਰਾ ਦੱਦਾ ਨੰਨਾ ਗਰਦਨ, ਹਾਹੇ ਅੱਧਕ ਥਾਥਾ ਹੱਥ, ਬੱਬੇ ਨੂੰ ਕੰਨਾ ਉੱਤੇ ਬਿੰਦੀ ਹਾਹਾ ਬਾਂਹ, ਐੜੇ ਅੱਧਕ ਖੱਖਾ ਅੱਖ, ਪੱਪਾ ਲੱਲਾ ਕੱਕੇ ਨੂੰ ਕੰਨਾ ਉੱਤੇ ਬਿੰਦੀ ਪਲਕਾਂ, ਮੰਮੇ ਦਲੈਂਕੜੇ ਉੱਤੇ ਟਿੱਪੀ ਹਾਹਾ ਮੂੰਹ, ਕੱਕੇ ਟਿੱਪੀ ਨੰਨਾ ਕੰਨ, ਗੱਗੇ ਅੱਧਕ ਲੱਲਾ ਗੱਲ੍ਹ, ਸ਼ੀਸ਼ੇ ਨੂੰ ਕੰਨਾ ਤੱਤੇ ਬਿਹਾਰੀ ਛਾਤੀ, ਦੱਦੇ ਸਿਹਾਰੀ ਲੱਲਾ ਦਿਲ, ਦੱਦੇ ਟਿੱਪੀ ਦੱਦਾ ਦੰਦ, ਐੜੇ ਨੂੰ ਟਿੱਪੀ, ਗੱਗੇ ਨੂੰ ਦਲੈਂਕੜੇ, ਠੱਠੇ ਨੂੰ ਕੰਨਾ ਅੰਗੂਠਾ, ਪੱਪੇ ਦਲਾਂ ਰਾਰਾ ਪੈਰ, ਮੰਮੇ ਅੱਧਕ ਥੱਥੇ ਨੂੰ ਕੰਨਾ ਮੱਥਾ, ਵਾਵੇ ਨੂੰ ਕੰਨਾ ਲੱਲਾ ਵਾਲ, ਪੱਪੇ ਅੱਧਕ ਟੈਂਕਾ ਪੱਟ, ਜੱਜੇ ਬਿਹਾਰੀ ਭੱਬਾ ਜੀਭ, ਕੱਕਾ ਮੰਮਾ ਰਾਰਾ ਕਮਰ, ਮੰਮੇ ਨੂੰ ਹੋੜਾ, ਢੱਡੇ ਨੂੰ ਕੰਨਾ ਮੋਢਾ। Thanks for watching. Video ਅੱਛੀ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ।